ਢੋਲ ਸਾਹਿਬ, ਤੁਸੀਂ ਇਹ ਨੋਟੀਫਿਕੇਸ਼ਨ ਦੇਖੀ ਹੋਊਗੀ, ਤੁਹਾਡੇ ਲਈ ਤੇ ਨਵੀਂ ਨਹੀਂ, ਤੁਸੀਂ ਖੁਦ ਨੋਟੀਫਿਕੇਸ਼ਨਾਂ ਜਾਰੀ ਕਰਦੇ ਰਹੇ ਜੇ। ਇਹਦੇ ਜਾਰੀ ਹੋਣ ਨਾਲ ਮੁੱਖ ਤੌਰ ਤੇ ਕਿਹੜੇ ਸਵਾਲ ਖੜੇ ਹੋਏ?
ਸਮਾਂ ਸੀ ਜਦੋਂ ਸਰਕਾਰਾਂ ਲੈਂਡ ਐਕਵਾਇਰ ਕਰਨ ਵਾਸਤੇ ਬੈਂਕਾਂ ਤੋਂ ਲੋਨ ਲੈਂਦੀਆਂ ਸੀ ਔਰ ਉਸ ਲੋਨ ਦੇ ਕਾਰਨ ਉਹਨਾਂ ਨੂੰ ਜ਼ਿਮੀਂਦਾਰਾਂ ਦੇ ਨਾਲੋਂ ਉਹਨਾਂ ਨੂੰ ਪੈਸੇ ਦੇਣ ਤੋਂ ਵੱਧ ਪੈਸਾ ਦੇਣਾ ਪੈਂਦਾ ਸੀ ਬੈਂਕਾਂ ਨੂੰ ਵੀ। ਔਰ ਜ਼ਿਮੀਂਦਾਰ ਵੀ ਇਸ ਗੱਲੋਂ ਖੁਸ਼ ਨਹੀਂ ਸੀ ਹੁੰਦੇ ਕਿ ਉਹਨਾਂ ਨੂੰ ਜਿਹੜਾ ਅਵਾਰਡ ਮਿਲ ਰਿਹਾ ਉਹ ਪ੍ਰੋਪਰ ਨਹੀਂ ਸੀ ਹੁੰਦਾ। ਉਹ ਕੋਰਟਾਂ ਦੇ ਵਿੱਚ ਜਾਂਦੇ ਸੀ ਇਨਹਾਂਸ ਕਰਾਉਣ ਵਾਸਤੇ, ਕਈ ਕਈ ਸਾਲ ਲੱਗ ਜਾਂਦੇ ਸੀ।
ਮੇਰਾ ਖਿਆਲ ਯੂਟੀ ਚੰਡੀਗੜ੍ਹ ਦੇ ਪਿੰਡਾਂ ਦੇ ਕਿਸਾਨ ਲੋਕ ਵੀ ਸ਼ਾਇਦ ਲੈਂਡ ਪੂਲਿੰਗ ਦੀ ਮੰਗ ਕਰ ਰਹੇ।
ਇੰਡੀਆ ਦੇ ਸਾਰੇ ਸਟੇਟਸ ਦੇ ਵਿੱਚ ਲੈਂਡ ਪੂਲਿੰਗ ਨਹੀਂ ਹੈ। ਪਹਿਲਾਂ ਪੰਜਾਬ ਨੇ ਜਿਵੇਂ ਕੀਤੀ ਹੈ, ਫਿਰ ਹਰਿਆਣਾ ਨੇ ਕੀਤੀ ਹੈ, 7-8 ਹੋਰ ਸਟੇਟ ਹੈ ਜਿਨ੍ਹਾਂ ਨੇ ਲੈਂਡ ਪੂਲਿੰਗ ਕੀਤੀ ਹੈ।
ਵੀ ਜਿਹੜੀ ਜ਼ਮੀਨ ਅਕਵਾਇਰ ਕਰਨ ਲਈ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤੀ, ਸਾਰੀਆਂ ਅਖਬਾਰਾਂ 'ਚ ਆਈ, ਸਾਰੇ ਖਸਰਾ ਨੰਬਰ ਲਿਖੇ ਨੇ, ਜੇ ਉਸ ਜ਼ਮੀਨ ਉੱਪਰ ਪਹਿਲੋਂ ਮੈਂ ਗੈਰ ਕਾਨੂੰਨੀ ਕਲੋਨੀਆਂ ਤੇ ਨਹੀਂ ਕਹੂੰਗਾ, ਮਕਾਨ ਬਣੇ ਹੋਣਗੇ ਔਰ ਉਹਨਾਂ ਮਕਾਨਾਂ ਦੀ ਰਜਿਸਟਰੀ ਜਿਹੜੀ ਹੈ ਐਜ ਖੇਤੀ ਦੀ ਜ਼ਮੀਨ ਦੇ ਤੌਰ ਤੇ ਹੋਈ ਹੋਊਗੀ, ਉਹਨਾਂ ਨਾਲ ਕੀ ਵਾਪਰੇਗੀ?
ਕਿਉਂਕਿ ਜਿਹੜਾ 120 ਤੋਂ ਲੈ ਕੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, 120, 121, 122, 123 ਜਿਹੜੇ ਸੈਕਟਰ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਪੋਜੀਸ਼ਨ ਹੈ।
ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ। ਹੁਣ ਜ਼ਮੀਨ ਅਕਵਾਇਰ ਕਰਨ ਦਾ ਪ੍ਰੋਸੈਸ ਸ਼ੁਰੂ ਹੋਊਗਾ, ਪਰ ਇਹਦੇ ਨਾਲ ਹੀ ਕਈ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਜਿਉਂ ਹੀ ਨੋਟੀਫਿਕੇਸ਼ਨ ਜਾਰੀ ਹੋਈ ਹੈ, ਇਹ ਵੀ ਗੱਲ ਉੱਭਰੀ ਹੈ ਵੀ ਉਸ ਜ਼ਮੀਨ ਉੱਪਰ ਜਿਹੜੇ ਪਹਿਲੋਂ ਮਕਾਨ ਬਣੇ ਨੇ, ਜਿਨ੍ਹਾਂ ਦੀਆਂ ਰਜਿਸਟਰੀਆਂ ਖੇਤੀ ਦੀ ਜ਼ਮੀਨ ਦੇ ਆਧਾਰਿਤ ਹੋਈਆਂ ਨੇ, ਉਹਨਾਂ ਦਾ ਕੀ ਬਣੂਗਾ? ਔਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਕੁਝ ਜਿਹੜੇ ਬਿਲਡਰ ਨੇ ਉਹਨਾਂ ਨੇ ਪ੍ਰੀ ਲਾਂਚਿੰਗ ਕੀਤੀ, ਉਸ ਜ਼ਮੀਨ ਤੇ ਪਲਾਟਾਂ ਦੀ ਬੁਕਿੰਗ ਕੀਤੀ ਹੈ ਔਰ ਕਈਆਂ ਕੋਲ CLU ਦੀ ਅਪਰੂਵਲ ਵੀ ਨਹੀਂ ਹੈਗੀ। ਸੋ ਇਦਾਂ ਦੇ ਕਈ ਮੁੱਦੇ ਨੇ, ਉਹਦੇ ਨੂੰ ਲੈ ਕੇ ਆਪਾਂ ਗੱਲ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਬਲਬੀਰ ਸਿੰਘ ਢੋਲ, ਜਿਹੜੇ ਸਾਬਕਾ PCS ਅਧਿਕਾਰੀ ਨੇ, ਗਮਾਡਾ ਦੇ ਅਸਟੇਟ ਅਫਸਰ ਵੀ ਰਹੇ ਨੇ ਔਰ ਨਾਲ ਦੀ ਨਾਲ ਉਹ ਇੱਕ ਕਿਸਾਨ ਵੀ ਨੇ। ਇਹਨਾਂ ਖੇਤਰਾਂ ਵਿੱਚ ਉਹਨਾਂ ਦੀ ਜ਼ਮੀਨ ਵੀ ਕਿਤੇ ਨਾ ਕਿਤੇ ਆਉਂਦੀ ਹੈ। ਢੋਲ ਸਾਹਿਬ, ਜੀ ਆਇਆਂ ਨੂੰ।
ਹਾਂਜੀ, thank you ਜੀ।
ਢੋਲ ਸਾਹਿਬ, ਤੁਸੀਂ ਇਹ ਨੋਟੀਫਿਕੇਸ਼ਨ ਦੇਖੀ ਹੋਊਗੀ, ਤੁਹਾਡੇ ਲਈ ਤੇ ਨਵੀਂ ਨਹੀਂ, ਤੁਸੀਂ ਖੁਦ ਨੋਟੀਫਿਕੇਸ਼ਨਾਂ ਜਾਰੀ ਕਰਦੇ ਰਹੇ ਜੇ। ਇਹਦੇ ਜਾਰੀ ਹੋਣ ਨਾਲ ਮੁੱਖ ਤੌਰ ਤੇ ਕਿਹੜੇ ਸਵਾਲ ਖੜੇ ਹੋਏ?
ਪਹਿਲਾਂ ਤਾਂ ਮੈਂ ਜੇ ਲੈਂਡ ਪੂਲਿੰਗ ਦੀ ਗੱਲ ਕਰਾਂ, ਲੈਂਡ ਪੂਲਿੰਗ ਲੋਕਾਂ ਦੀ ਚਾਹਤ ਦਾ ਇੱਕ ਜਿਹੜਾ ਹੈ ਉਹ ਤਰੀਕਾ ਸੀਗਾ ਕਿ ਲੈਂਡ ਲੋਕਾਂ ਦੇ ਹਿੱਤ 'ਚ ਬਣਿਆ ਸੀ, ਕਿਉਂਕਿ ਇੱਕ ਸਮਾਂ ਸੀ ਜਦੋਂ ਸਰਕਾਰਾਂ ਲੈਂਡ ਐਕਵਾਇਰ ਕਰਨ ਵਾਸਤੇ ਬੈਂਕਾਂ ਤੋਂ ਲੋਨ ਲੈਂਦੀਆਂ ਸੀ ਔਰ ਉਸ ਲੋਨ ਦੇ ਕਾਰਨ ਉਹਨਾਂ ਨੂੰ ਜ਼ਿਮੀਂਦਾਰਾਂ ਦੇ ਨਾਲੋਂ ਉਹਨਾਂ ਨੂੰ ਪੈਸੇ ਦੇਣ ਤੋਂ ਵੱਧ ਪੈਸਾ ਦੇਣਾ ਪੈਂਦਾ ਸੀ ਬੈਂਕਾਂ ਨੂੰ ਵੀ, ਔਰ ਜ਼ਿਮੀਂਦਾਰ ਵੀ ਇਸ ਗੱਲੋਂ ਖੁਸ਼ ਨਹੀਂ ਸੀ ਹੁੰਦੇ ਕਿ ਉਹਨਾਂ ਨੂੰ ਜਿਹੜਾ ਅਵਾਰਡ ਮਿਲ ਰਿਹਾ ਉਹ ਪ੍ਰੋਪਰ ਨਹੀਂ ਸੀ ਹੁੰਦਾ।
ਲੋਕਾਂ ਦੇ ਹਿੱਤ 'ਚ।
ਉਹ ਕੋਰਟਾਂ ਦੇ ਵਿੱਚ ਜਾਂਦੇ ਸੀ ਇਨਹਾਂਸ ਕਰਾਉਣ ਵਾਸਤੇ, ਕਈ ਕਈ ਸਾਲ ਲੱਗ ਜਾਂਦੇ ਸੀ। ਕਈ ਸਾਲ ਲੱਗਣ ਨਾਲ ਪ੍ਰੋਜੈਕਟ ਵੀ ਜਿਹੜੇ ਹੈ ਉਹ ਲੇਟ ਹੁੰਦੇ ਸੀਗੇ ਔਰ ਲੇਟ ਹੋਣ ਦੇ ਕਾਰਨ ਜਿਹੜੇ ਲੋਕਾਂ ਨੇ ਸਟੇਕ ਹੋਲਡਰ ਸੀ, ਉਹਨਾਂ ਨੂੰ ਇੰਤਜ਼ਾਰ ਦੇ ਨਾਲ ਨਾਲ ਵਧੀਆਂ ਹੋਈਆਂ ਕੀਮਤਾਂ ਵੀ ਦੇਣੀਆਂ ਪੈਂਦੀਆਂ ਸੀ। ਜਿਸ ਤਰ੍ਹਾਂ ਮੈਂ ਉਹਦੀ ਐਗਜ਼ਾਮਪਲ ਲਵਾਂ ਕਿ 76 ਤੋਂ 80 ਦੇ ਜਿਹੜੇ ਸੈਕਟਰ ਹੈ, 2001 ਦੇ ਵਿੱਚ ਐਕੁਜੀਸ਼ਨ ਹੋਈ ਔਰ ਅਜੇ ਤੱਕ ਵੀ ਉਹਦੀ ਐਕੁਜੀਸ਼ਨ ਕੰਪਲੀਟ ਨਹੀਂ ਹੈ। ਅੱਜ ਵਾਲੀ ਨੋਟੀਫਿਕੇਸ਼ਨ 'ਚ ਵੀ ਮੈਂ ਦੇਖ ਰਿਹਾ ਸੀ, 76 ਤੋਂ 80 ਦੇ ਜਿਹੜੇ ਰਹਿ ਗਏ ਕੁਛ ਰਕਬਾ ਹੈ, ਉਹਨੂੰ ਵੀ ਲੈਂਡ ਪੂਲਿੰਗ ਦੇ ਤਹਿਤ ਲਿਆ ਜਾ ਰਿਹਾ। ਕਿਸਾਨਾਂ ਦੀ ਵੀ ਮੰਗ ਸੀ, ਅਥਾਰਟੀਜ਼ ਨੂੰ, ਸਰਕਾਰਾਂ ਲਈ ਵੀ ਵਧੀਆ ਤਰੀਕਾ ਸੀਗਾ।
ਕਿਸਾਨ ਤੇ ਵਿਰੋਧ ਕਰ ਕਿਸਾਨ ਵਿਰੋਧ ਕਰ ਰਹੇ।
ਹਾਂ, ਤੇ ਕਿਉਂਕਿ ਵਿਰੋਧ ਇੱਕ ਉਸ ਦੇ ਮੋਡ ਦਾ ਹੋ ਸਕਦਾ ਹੈ ਕਿ ਉਹ ਦਿਆ ਕਿਵੇਂ ਜਾਣਾ ਹੈ, ਲੇਕਿਨ ਲੈਂਡ ਪੂਲਿੰਗ ਦੇ ਵਿੱਚ ਲੈਂਡ ਪੂਲਿੰਗ ਕਾਰਨ ਲੋਕਾਂ ਦੀਆਂ ਜ਼ਮੀਨਾਂ ਦੇ ਰੇਟ ਵੀ ਵਧੇ ਔਰ ਜਿਹੜੇ ਉਸ ਨੂੰ ਵੇਚ ਕੇ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਸੀ, ਲੋਕਾਂ ਨੇ ਤਾਂ ਕੀਤਾ ਵੀ ਹੈ, ਕਿਉਂਕਿ ਜਿਹੜੇ ਲੋਕ ਇਨਵੈਸਟਰ ਸੀਗੇ ਉਹ ਇਸ ਏਰੀਏ ਦੇ ਵਿੱਚ ਆ ਕੇ ਚੰਗਾ ਪੈਸਾ ਕਿਸਾਨਾਂ ਨੂੰ ਵੀ ਦਿੰਦੇ ਰਹੇ ਹੈ।
ਮੇਰਾ ਖਿਆਲ ਯੂਟੀ ਚੰਡੀਗੜ੍ਹ ਦੇ ਪਿੰਡਾਂ ਦੇ ਕਿਸਾਨ ਲੋਕ ਵੀ ਸ਼ਾਇਦ ਲੈਂਡ ਪੂਲਿੰਗ ਦੀ ਮੰਗ ਕਰ ਰਹੇ ਆ।
ਇਹਦੇ 'ਚ ਇਸ ਤਰ੍ਹਾਂ ਹੋਇਆ ਵੀ ਇੰਡੀਆ ਦੇ ਸਾਰੇ ਸਟੇਟਸ ਦੇ ਵਿੱਚ ਲੈਂਡ ਪੂਲਿੰਗ ਨਹੀਂ ਹੈ। ਪਹਿਲਾਂ ਪੰਜਾਬ ਨੇ ਜਿਵੇਂ ਕੀਤੀ ਹੈ, ਫਿਰ ਹਰਿਆਣਾ ਨੇ ਕੀਤੀ ਹੈ, 7-8 ਹੋਰ ਸਟੇਟ ਹੈ ਜਿਨ੍ਹਾਂ ਨੇ ਲੈਂਡ ਪੂਲਿੰਗ ਕੀਤੀ ਹੈ। ਚੰਡੀਗੜ੍ਹ ਦੀ ਵੀ ਬੜੇ ਚਿਰਾਂ ਤੋਂ ਇਹ ਮੰਗ ਹੈ ਚੰਡੀਗੜ੍ਹ ਦੇ ਲੋਕਾਂ ਦੀ, ਕਿਉਂਕਿ ਬਹੁਤ ਥੋੜ੍ਹਾ ਜੀ ਲੈਂਡ ਇਹਨਾਂ ਕੋਲ ਰਹਿ ਗਈ ਹੈ, ਲੇਕਿਨ ਉਸ ਦੀ ਵੀ ਉਹ ਮੰਗ ਕਰਦੇ ਆ ਰਹੇ ਹੈ। ਔਰ ਚੰਡੀਗੜ੍ਹ ਨਾਲ ਤਾਂ ਇਸ ਤਰ੍ਹਾਂ ਵੀ ਹੋਇਆ ਕਿ ਅੱਜ ਦੇ ਦਿਨ ਜੋ ਅਵਾਰਡ ਸੁਣਾਇਆ ਜਾਂਦਾ ਹੈ, ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਨਾਲੋਂ ਬਹੁਤ ਘੱਟ ਹੁੰਦਾ ਹੈ, ਜਦ ਕਿ ਇੱਥੇ ਕਲੈਕਟਰ ਰੇਟ ਪਹਿਲਾਂ ਹੀ ਬਹੁਤ ਵੱਧ ਨੇ। ਇਸ ਕਰਕੇ ਚਿਰਾਂ ਤੋਂ ਮੰਗ ਸੀ ਔਰ ਮੰਗ ਇਹ ਪੂਰੀ ਹੋਈ ਹੈ। ਲੈਂਡ ਪੂਲਿੰਗ ਜਿਹੜੀ ਹੈ ਉਹ ਇੱਕ ਅੱਛੀ ਨੀਤੀ ਹੈ। ਹੁਣ ਜਿਹੜੀ ਗੱਲ ਲੋਕਾਂ ਦੇ ਖਦਸ਼ੇ ਨੇ,
ਮੈਂ ਜੇ ਕਹੋ ਤੇ ਸਰਲ ਭਾਸ਼ਾ 'ਚ ਸਵਾਲ ਕਰ ਦਿੰਦਾ, ਜਿਹੜੇ ਲੋਕ ਉਹਦਾ ਜਵਾਬ ਮੰਗਦੇ ਨੇ। ਪਹਿਲਾ ਸਵਾਲ ਇਹ ਹੈ ਵੀ ਜਿਹੜੀ ਜ਼ਮੀਨ ਅਕਵਾਇਰ ਕਰਨ ਲਈ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤੀ, ਸਾਰੀਆਂ ਅਖਬਾਰਾਂ 'ਚ ਆਈ, ਸਾਰੇ ਖਸਰਾ ਨੰਬਰ ਲਿਖੇ ਨੇ, ਜੇ ਉਸ ਜ਼ਮੀਨ ਉੱਪਰ ਪਹਿਲੋਂ ਮੈਂ ਗੈਰ ਕਾਨੂੰਨੀ ਕਲੋਨੀਆਂ ਤੇ ਨਹੀਂ ਕਹੂੰਗਾ, ਮਕਾਨ ਬਣੇ ਹੋਣਗੇ ਔਰ ਉਹਨਾਂ ਮਕਾਨਾਂ ਦੀ ਰਜਿਸਟਰੀ ਜਿਹੜੀ ਹੈ ਐਜ ਖੇਤੀ ਦੀ ਜ਼ਮੀਨ ਦੇ ਤੌਰ ਤੇ ਹੋਈ ਹੋਊਗੀ, ਉਹਨਾਂ ਨਾਲ ਕੀ ਵਾਪਰੇਗੀ?
ਦੇਖੋ, ਜਦੋਂ ਲੈਂਡ ਐਕਵਾਇਰ ਕੀਤੀ ਜਾਂਦੀ ਹੈ, ਉਸ ਦੇ ਵਿੱਚ ਦੋ ਤਰ੍ਹਾਂ ਦੀ ਲੈਂਡ ਹੁੰਦੀ ਹੈ। ਇੱਕ ਤਾਂ ਜਿਹੜਾ ਤੁਸੀਂ ਕਿਹਾ ਵੀ ਖੇਤੀ ਦੀ ਉਹ ਹੈ, ਮੁਮਕਿਨ ਤੇ ਗੈਰ ਮੁਮਕਿਨ ਉਸ ਨੂੰ ਕਿਹਾ ਜਾਂਦਾ ਹੈ। ਮੁਮਕਿਨ ਤੇ ਜਿਹੜੀ ਗੈਰ ਮੁਮਕਿਨ ਹੈ, ਜਿੱਥੇ ਕੁਛ ਨਾ ਕੁਛ ਬਣਿਆ ਹੋਇਆ ਹੈ, ਉਹ ਇਸ ਦਾ ਪਾਰਟ ਨਹੀਂ ਹੁੰਦਾ। ਇਹ ਗੱਲ ਵਿਸ਼ਾ ਅਲੱਗ ਹੈ ਕਿ ਉਹ ਸਹੀ ਤੌਰ ਤੇ ਬਣਿਆ ਜਾਂ ਨਹੀਂ ਬਣਿਆ।
ਓਕੇ।
ਇਹਦੇ 'ਚ ਕਿਉਂਕਿ ਜਿਹੜਾ 120 ਤੋਂ ਲੈ ਕੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, 120, 121, 122, 123 ਜਿਹੜੇ ਸੈਕਟਰ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਪੋਜੀਸ਼ਨ ਹੈ। ਉਹਨਾਂ ਦੇ ਵਿੱਚ ਇਹ ਪੋਜੀਸ਼ਨ ਹੈ ਕਿ ਕੁਝ ਜਿਹੜੇ ਪ੍ਰਾਈਵੇਟ ਡਿਵੈਲਪਰ ਹੈ, ਉੱਥੇ ਪਹਿਲਾਂ ਹੀ ਕੰਮ ਲੱਗੇ ਸੀ ਔਰ ਉਸ ਦੇ ਵਿੱਚ ਮੇਰੇ ਮੁਤਾਬਕ ਤਿੰਨ ਚਾਰ ਕੈਟਾਗਰੀਜ਼ ਹੋ ਸਕਦੀਆਂ।
ਓਕੇ।
ਇੱਕ ਤਾਂ ਉਹ ਹੋ ਸਕਦੇ ਆ ਕਿ ਜਿਨ੍ਹਾਂ ਨੇ ਲੈਂਡ ਲਈ ਹੋਵੇ ਔਰ ਉਸ ਦਾ ਪ੍ਰੋਸੈਸ CLU ਦਾ ਸ਼ੁਰੂ ਕੀਤਾ ਹੋਵੇ। ਔਰ CLU ਇੱਕੋ ਹੀ ਪ੍ਰੋਸੈਸ ਨਹੀਂ ਹੈ। ਜਦੋਂ CLU ਹੋ ਜਾਂਦਾ ਹੈ, ਉਹ CLU ਸਿਰਫ ਇਹ ਹੈ ਕਿ ਐਗਰੀਕਲਚਰ ਲੈਂਡ ਤੋਂ ਜਿਸ ਪਰਪਸ ਲਈ ਉਹਨਾਂ ਨੇ CLU ਲਿਆ, ਉਸ ਦੇ ਯੋਗ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹਦਾ ਲੇਆਊਟ ਪਾਸ ਹੁੰਦਾ ਹੈ।
ਵਰਤ ਸਕਦੇ ਆ।
ਲੇਆਊਟ ਦੇ ਵਿੱਚ ਇਹ ਹੁੰਦਾ ਹੈ ਕਿ ਉਹਦੇ ਵਿੱਚ ਪਹਿਲਾਂ ਦਿਖਾ ਕੇ ਅਪਰੂਵਲ ਲਈ ਜਾਂਦੀ ਹੈ ਕਿ ਕਿੰਨੇ ਕਿੰਨੇ ਮਰਲੇ ਦੇ ਪਲਾਟ ਕੱਟੋਗੇ, ਕਿੱਥੇ ਪਾਰਕ ਛੱਡੋਗੇ, ਕਿੱਥੇ ਜਿਹੜਾ ਹੈ ਉਹ ਐਜੂਕੇਸ਼ਨ ਇੰਸਟੀਚਿਊਟ ਛੱਡਿਆ ਜਾਏਗਾ, ਕਿੰਨੀਆਂ ਸੜਕਾਂ ਹੋਣਗੀਆਂ, ਕਿੰਨੀਆਂ ਚੌੜੀਆਂ ਸੜਕਾਂ ਹੋਣਗੀਆਂ, ਉਹ ਸਾਰਾ ਉਹਦੇ ਵਿੱਚ ਅਪਰੂਵ ਹੁੰਦਾ ਹੈ। ਜਦੋਂ ਇਹ ਸਾਰਾ ਕੁਝ ਹੋ ਜਾਂਦਾ ਹੈ, ਫਿਰ ਲੋਕਾਂ ਨੂੰ ਵੇਚੇ ਜਾਂਦੇ ਹੈ। ਜਦੋਂ ਅਪਰੂਵਲ ਹੋ ਜਾਂਦੀ ਹੈ, ਉਹਦੇ ਲਈ ਇੱਕ ਬੜੀ ਵੱਡੀ ਚੈੱਕ ਕਰਨ ਵਾਸਤੇ ਗਵਰਨਮੈਂਟ ਆਫ ਇੰਡੀਆ ਨੇ ਹਰੇਕ ਸਟੇਟ ਦਾ ਇੱਕ ਜਿਹੜਾ ਹੈ ਰੈਰਾ ਐਕਟ ਦੇ ਤਹਿਤ ਇੱਕ ਆਫਿਸ ਬਣਾਇਆ ਹੋਇਆ, ਜਿਹੜਾ ਇਹ ਸਾਰੀਆਂ ਜਿਹੜੀਆਂ ਇਹ ਚੀਜ਼ਾਂ ਉਹਨਾਂ ਨੂੰ ਚੈੱਕ ਕਰਦਾ। ਬੜਾ ਅੱਛਾ ਗੱਲ ਮੈਂ ਇੱਥੇ ਕਹਾਂਗਾ ਵੀ ਹਰੇਕ ਸਰਕਾਰ ਠੀਕ ਹੈ ਕਾਫੀ ਕੁਝ ਅੱਛਾ ਕਰਦੀ ਹੈ, ਲੇਕਿਨ ਇੰਪਲੀਮੈਂਟੇਸ਼ਨ 'ਚ ਫਿਰ ਵੀ ਕੋਈ ਨਾ ਕੋਈ ਉਣਤਾਈ ਰਹਿ ਸਕਦੀ ਹੈ। ਜਿਵੇਂ ਕਿ ਜਦੋਂ ਤੱਕ ਉਸ ਦੀਆਂ ਅਪਰੂਵਲਸ ਨਹੀਂ ਹੋਈਆਂ, ਉਹ ਵੇਚ ਨਹੀਂ ਸਕਦੇ। ਲੇਕਿਨ ਲੋਕੀ, ਅਸੀਂ ਦੁਨੀਆ 'ਚ ਹੀ ਰਹਿੰਦੇ ਹਾਂ, ਕੋਈ ਇੱਕ ਨੰਬਰ ਦੋ ਨੰਬਰ ਦੇ ਪੈਸੇ ਲੈ ਕੇ ਉਹ ਕਿਸੇ ਨਾ ਕਿਸੇ ਤਰ੍ਹਾਂ ਪ੍ਰੀ ਲਾਂਚਿੰਗ ਜਿਸ ਨੂੰ ਅਸੀਂ ਕਹਿੰਦੇ ਹਾਂ, ਉਹ ਰੇਟ ਕੱਢ ਕੇ ਵੇਚੇ ਜਾ ਸਕਦੇ ਆ। ਹੁਣ ਇੱਥੇ ਜਿਹੜੀ ਗੱਲ ਬੜੇ ਧਿਆਨ ਨਾਲ ਸਰਕਾਰ ਦੇ ਜ਼ਰੂਰ ਧਿਆਨ 'ਚ ਹੋਏਗਾ, ਮੈਂ ਇਸ ਕਰਕੇ ਕਹਿੰਦਾ ਧਿਆਨ 'ਚ ਹੋਏਗਾ, ਉੱਥੇ ਇੱਕ ਲਾਈਨ ਲਿਖੀ ਹੋਈ ਹੈ ਵੀ ਜਿਹੜੇ ਆਲਰੇਡੀ ਪ੍ਰੋਜੈਕਟ ਹੈਗੇ ਨੇ, ਉਹਨਾਂ ਦਾ ਪ੍ਰੋਜੈਕਟ ਟੂ ਪ੍ਰੋਜੈਕਟ ਜਿਹੜਾ ਹੈ ਉਸ ਦਾ ਫੈਸਲਾ ਕੀਤਾ ਜਾਏਗਾ। ਪ੍ਰੋਜੈਕਟ ਟੂ ਪ੍ਰੋਜੈਕਟ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਬਾਕੀਆਂ ਦਾ ਤਾਂ ਸ਼ਾਇਦ ਨਿਪਟਾਰਾ ਸਹੀ ਹੋ ਜਾਏਗਾ, ਕਿਉਂਕਿ ਪ੍ਰੋਵੀਜ਼ਨ ਹੈ, ਅਗਰ ਬੰਦੇ ਨੇ ਲੈਂਡ ਲਈ ਹੈ ਪ੍ਰੋਜੈਕਟ ਕਰਨ ਲਈ, ਉਹ ਐਜ਼ ਲੈਂਡ ਪੂਲਿੰਗ ਲੈ ਸਕਦਾ ਹੈ। ਉਹਦੇ 'ਚ ਇਹ ਵੀ ਸਕੀਮ ਹੈ, ਅਗਰ 50 ਏਕੜ ਹੈ ਤਾਂ 30 ਏਕੜ ਉਸ ਨੂੰ ਡਿਵੈਲਪ ਕਰਕੇ ਦਿਆ ਜਾ ਸਕਦਾ ਹੈ, 9 ਏਕੜ ਹੈ ਤਾਂ ਉਸ ਨੂੰ 3 ਏਕੜ ਉਸ ਦਾ ਹਾਊਸਿੰਗ ਲਈ ਦਿੱਤਾ ਜਾ ਸਕਦਾ ਹੈ। ਲੇਕਿਨ ਜਿੱਥੇ ਮਾਰ ਪੈ ਸਕਦੀ ਹੈ, ਖਦਸ਼ਾ ਇਹ ਹੈ ਵੀ ਅਗਰ ਕੁਝ ਲੋਕਾਂ ਨੇ ਪੈਸਾ ਪ੍ਰੀ ਲਾਂਚਿੰਗ ਤੇ ਲਾ ਕੇ, ਜਦੋਂ ਕਿ ਉਹਦੀ CLU ਨਾ ਹੋਈ ਹੋਵੇ ਔਰ ਸਿਰਫ ਉਹ ਐਗਰੀਕਲਚਰ ਲੈਂਡ ਹੋਵੇ, ਉਸ ਦਾ ਪੈਸਾ ਤਾਂ ਉਹ ਲੈ ਲਏਗਾ, ਉਹਨਾਂ ਦਾ ਕੀ ਹੋਏਗਾ? ਇੱਕ ਤਾਂ ਸਰਕਾਰ ਨੂੰ ਇਹ ਬੜੀ ਦੇਖਣ ਦੀ ਲੋੜ ਹੈ ਇਹੋ ਜਿਹੇ ਕੇਸਿਸ ਦੇ।
ਬੜਾ ਟੇਢਾ ਇਸ਼ੂ ਹੈ, ਕਿਉਂਕਿ ਇਹ ਬਹੁਤੇ ਤਾਂ ਨਹੀਂ, ਕਈ ਡਿਵੈਲਪਰ ਤੇ ਬੜਾ ਸਾਰਾ ਕੁਝ ਠੀਕ ਠਾਕ ਕੰਮ ਕਰਦੇ ਨੇ, ਪਰ ਕੁਝ ਡਿਵੈਲਪਰ ਜਿਹੜੇ ਉਹ ਪਤਾ ਲੱਗਾ ਵੀ CLU ਨਹੀਂ ਕਰਵਾਈ, ਪ੍ਰੀ ਲਾਂਚਿੰਗ ਕੀਤੀ ਹੈ ਔਰ ਉਹਨਾਂ ਨੇ ਜਿਹੜੇ ਪਲਾਟ ਨੇ ਬੁੱਕ ਕਰ ਲਏ ਨੇ ਐਡਵਾਂਸ ਲੈ ਕੇ।
ਟੇਢਾ ਇਸ਼ੂ ਹੈ। ਹਾਂ, ਜਿਹੜੇ ਅੱਛੇ ਡਿਵੈਲਪਰ ਹੈ, ਉਹਨਾਂ ਨੇ ਅਫੋਰਡੇਬਲ ਮਕਾਨ ਲੋਕਾਂ ਨੂੰ ਦਿੱਤੇ ਵੀ ਹੈ, ਨੋ ਡਾਊਟ ਇਹਦੇ 'ਚ ਹੈ, ਪਰ ਇਹ ਹੈ ਔਰ ਬਹੁਤ ਐਸੇ ਵੀ ਹੈ ਜਿਹੜੇ ਆਪ ਵੀ ਜੇਲ੍ਹਾਂ 'ਚ ਚਲੇ ਗਏ, ਲੋਕਾਂ ਦਾ ਪੈਸਾ ਵੀ ਖਰਾਬ ਹੋ ਰਿਹਾ, ਇਸ ਤਰ੍ਹਾਂ ਦੇ ਵੀ ਹੈ।
ਵਧੀਆ ਕੰਮ ਕੀਤਾ।
ਸੋ ਇਹ ਚੀਜ਼ ਹੁਣ ਇੱਥੇ ਮੈਂ ਦੋ ਚੀਜ਼ਾਂ ਡਿਸਟਿੰਗੁਇਸ਼ ਕਰਦਾ ਹਾਂ। 120 ਤੋਂ ਲੈ ਕੇ 123 ਸੈਕਟਰ ਦਾ ਇਹ ਇਸ਼ੂ ਹੈ। ਹੁਣ ਇਹਦੇ ਪੈਰਲਲ ਜੇ ਅਸੀਂ ਦੇਖੀਏ, ਉਹ ਹੈ 76 ਤੋਂ 80, ਉਹਦੇ 'ਚ ਵੀ ਰਹਿੰਦਾ ਰਕਬਾ ਜਿਹੜਾ ਹੈਗਾ ਐਗਰੀਕਲਚਰ, ਉਸ ਦੀ ਨੋਟੀਫਿਕੇਸ਼ਨ ਹੋਈ ਹੈ। ਉੱਥੇ ਪ੍ਰੋਬਲਮ ਨਹੀਂ ਆਏਗੀ। ਉਹਦਾ ਰੀਜ਼ਨ ਇਹ ਹੈ ਕਿ ਉਹ ਆਲਰੇਡੀ ਗਮਾਡਾ ਵੱਲੋਂ ਹੀ ਡਿਵੈਲਪ ਕੀਤੇ ਹੋਏ ਸੈਕਟਰ ਹੈ। ਉਹਦੀ ਕੰਟੀਨਿਊਟੀ ਦੇ ਵਿੱਚ ਜਿੱਥੇ ਉਹਨਾਂ ਦੀ ਕੋਈ ਮਾਸਟਰ ਪਲਾਨ ਦੇ ਵਿੱਚ ਹੈ, ਜਿੱਥੇ ਕਿਤੇ ਪਲਾਟ ਇੱਕ ਬਣਿਆ ਸੀ, ਉਸ ਤੋਂ ਅਗਲੇ ਕੰਟੀਨਿਊ ਹੋ ਜਾਣਗੇ, ਜਾਂ ਕਿਤੇ ਪਾਰਕ ਅਧੂਰੀ ਰਹਿ ਗਈ, ਉਹ ਪੂਰੀ ਹੋ ਜਾਏਗੀ, ਲਾਈਕ this. ਸੋ ਇਹ ਜਿਹੜਾ ਤੁਹਾਡਾ ਖਦਸ਼ਾ ਹੈ, ਉਹ ਸਿਰਫ ਉਹਦੇ ਵਿੱਚ ਹੈ ਔਰ ਬਿਲਕੁਲ ਸਹੀ ਹੈ।
ਨਹੀਂ, ਪਰ ਕਈ ਥਾਵਾਂ ਤੇ ਢੋਲ ਸਾਹਿਬ ਉਹਦਾ ਜਵਾਬ ਨਹੀਂ ਹਾਲੇ ਹੈਗਾ ਵੀ ਜਿਹੜੇ ਮਕਾਨ ਬਣੇ ਨੇ, ਕਲੋਨੀਆਂ ਟਾਈਪ ਬਣੀਆਂ ਨੇ ਵੀ ਇੱਕ ਏਕੜ 'ਚ ਬਣ ਗਏ 40-50 ਮਕਾਨ ਬਣ ਗਏ, ਉਹ ਜ਼ਮੀਨ ਖੇਤੀ ਵਾਲੀ ਕੁਹਾਰੀ ਅੱਜ ਵੀ ਸਰਕਾਰ ਨੇ ਨੋਟੀਫਾਈ ਕਰਕੇ ਇਹਨੂੰ ਅਕਵਾਇਰ ਕਰਨ ਦਾ ਜਿਹੜਾ ਜਾਰੀ ਕਰ ਦਿੱਤਾ, ਉਹ ਕਿੱਥੇ ਖੜਨਗੇ?
ਉਹਦਾ ਕਰਨਾ ਪਏਗਾ, ਕੀ ਕਰਨਾ ਪਏਗਾ ਉਹਦੇ 'ਚ ਫਿਰ ਅੱਗੇ ਦੋ ਇਸ਼ੂ ਬਣਦੇ ਨੇ। ਇੱਕ ਤਾਂ ਹਾਂ, ਇਹ ਉਹਦੇ ਮੈਂ ਦੱਸਦਾ ਕਿ ਕੀ ਕਰਨਾ ਚਾਹੀਦਾ, ਮੈਨੂੰ ਇਹ ਨਹੀਂ ਪਤਾ ਸੋਚਿਆ ਕੀ ਹੈ, ਮੈਂ ਆਪਣੀ ਉਸ ਦੇ ਮੁਤਾਬਕ ਕਹਿ ਰਿਹਾ।
ਹੱਲ ਨਿਕਲ ਜੂ ਉਹਦਾ?
ਉਹਦੇ 'ਚ ਇੱਕ ਤਾਂ ਇਹ ਹੈ ਕਿ ਜਿਸ ਦਿਨ ਨੋਟੀਫਿਕੇਸ਼ਨ ਹੋ ਗਈ, ਐਗਰੀਕਲਚਰ ਲੈਂਡ ਉਹਨਾਂ ਨੇ ਡਿਕਲੇਅਰ ਕਰਤੀ, ਉਸ ਤੋਂ ਬਾਅਦ ਕੋਈ ਇੰਟਰਫੀਅਰੈਂਸ ਕਿਸੇ ਪ੍ਰਾਈਵੇਟ ਪਲੇਅਰ ਦੀ ਉਸ ਥਾਂ ਦੇ ਉੱਤੇ ਨਾ ਹੋਵੇ। ਇੱਕ ਤਾਂ ਇਹ ਹੋ ਗਿਆ। ਦੂਜਾ, ਜੋ ਆਲਰੇਡੀ ਉਹ ਕਿਸੇ ਪ੍ਰੋਜੈਕਟ ਦੇ ਵਿੱਚ ਆ ਗਏ, ਚਾਹੇ CLU apply ਕੀਤਾ ਹੈ, ਹੋਰ ਕੀਤਾ, ਕਿਉਂਕਿ ਸਰਕਾਰਾਂ ਦੇਖੋ ਕਰਨ ਨੂੰ ਤਾਂ ਕੀ ਹੈ, ਸਾਡੇ ਕਿਉਂ ਇਸ ਤਰ੍ਹਾਂ ਦੀ ਗਰੋਥ ਹੋਈ ਹੈ ਹਮੇਸ਼ਾ, ਕਿਉਂਕਿ ਸਰਕਾਰਾਂ ਕੀ ਕਰਦੀਆਂ ਰਹੀਆਂ ਹੈ ਕਿ ਹੁਣ ਤੱਕ ਵੀ ਇੱਕ ਕਲੋਨੀ ਬਣਦੀ ਹੈ, ਉਹਦੀ ਇੱਕ ਡੇਟ ਫਿਕਸ ਕਰ ਦਿੰਦੇ ਆ ਵੀ ਜਿਹੜੀ ਇੱਥੇ ਤੱਕ ਬਣ ਗਈਆਂ ਇਹਨਾਂ ਨੂੰ ਰੈਗੂਲਰ ਕਰ ਦਿਓ, ਬਾਕੀਆਂ ਨੂੰ ਨਾ ਬਣਾਓ, ਔਰ ਇਹ ਅਸੀਂ ਦੇਖ ਹੋ ਹੀ ਜਾਣਾ।
ਤੇ ਲੋਕਾਂ ਨੂੰ ਹੁੰਦਾ ਵੀ ਇਹ ਹੋ ਹੀ ਜਾਣਾ।
ਸੋ ਇਸ ਕਰਕੇ ਉਹਦੇ ਨਾਲ ਰੁਕ ਤਾਂ ਹੀ ਨਹੀਂ ਰਿਹਾ ਕਿ ਲੋਕਾਂ ਨੂੰ ਇਹ ਪਤਾ ਵੀ ਬਣਾ ਲਓ, ਉਸ ਤੋਂ ਬਾਅਦ ਕੋਈ ਇੱਕ ਡੇਟ ਫੇਰ ਆ ਜਾਏਗੀ, ਸ਼ਾਇਦ ਇਦਾਂ ਦਾ ਹੋ ਜਾਏਗੀ। ਇੱਕ ਤਾਂ ਇਸ ਚੀਜ਼ ਤੇ ਬਲੈਂਕਟ ਬੈਨ ਹੋਣਾ ਚਾਹੀਦਾ ਕੋਈ ਉਸ। ਇਹਦੇ ਨਾਲ ਕੀ ਹੁੰਦਾ, ਇਹ ਕਿਸੇ ਪ੍ਰਾਈਵੇਟ ਜਿਹੜਾ ਡਿਵੈਲਪਰ ਹੈ ਉਹਦੇ ਅਗੇਂਸਟ ਨਹੀਂ ਗੱਲ ਜਾਂਦੀ, ਰਾਦਰ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਦੇ ਫੇਵਰ 'ਚ ਜਾਂਦੀ ਹੈ।
ਇੱਕ ਪਾਸੇ ਬੰਦਾ ਸਾਰਾ ਕੁਝ ਤਿਆਰ ਕਰਕੇ ਵਧੀਆ ਇੱਕ ਡਿਵੈਲਪ ਕਰ ਰਿਹਾ ਔਰ ਉਹਨੇ ਸਾਰੀਆਂ ਪਰਮਿਸ਼ਨਸ ਲਈਆਂ, ਇੱਕ ਉਹਦੇ ਪੈਰਲਲ ਆ ਕੇ ਬਿਨਾਂ ਪਰਮਿਸ਼ਨ ਲਿਆ ਇੱਕ ਸਟਰਕਚਰ ਖੜ੍ਹਾ ਕਰ ਦਿੰਦਾ ਅਤੇ ਉਸ ਦੇ ਮੁਕਾਬਲੇ ਦੇ ਵਿੱਚ ਆ ਜਾਂਦਾ। ਸੋ ਇਸ ਨੂੰ ਤਾਂ ਡਿਸਕਰੇਜ ਕਰਨਾ ਚਾਹੀਦਾ ਔਰ ਅਗਰ ਇਸ ਤਰ੍ਹਾਂ ਦਾ ਕਿਸੇ ਨੇ ਕੀਤਾ, ਮੇਰਾ ਖਿਆਲ ਹੈ ਇਸ 'ਤੇ ਸਰਕਾਰ ਨੂੰ ਸਖਤਾਈ ਨਾਲ ਇਸ ਨੂੰ ਨਿਪਟਣਾ ਚਾਹੀਦਾ ਔਰ ਕਿਸੇ ਤਰ੍ਹਾਂ ਵੀ ਇਸ ਤਰ੍ਹਾਂ ਦੀ ਇੱਕ ਪਾਲਿਸੀ ਜਾਂ ਇਸ ਤਰ੍ਹਾਂ ਦਾ ਇੱਕ ਰੂਲ ਉਹਦੇ 'ਚ ਬਣ ਜੇ ਵੀ ਜਿੱਥੇ ਅੱਜ ਲੋਕਾਂ ਤੋਂ ਇਹ ਗੱਲ ਮੰਗ ਰਹੇ ਹੈ ਕਿ ਦੱਸੋ ਜੀ ਅੱਜ ਕੀ ਹੈ, ਲੈਂਡ ਪੂਲਿੰਗ ਦੀ ਆਪਸ਼ਨ ਨਹੀਂ ਮੈਂ ਕਹਾਂਗਾ, ਲੈਂਡ ਪੂਲਿੰਗ ਵਾਸਤੇ ਸਹਿਮਤੀ ਮੰਗੀ ਜਾ ਰਹੀ ਹੈ ਵੀ ਸਾਡੇ ਦਫ਼ਤਰ ਆ ਕੇ ਆਪਣਾ ਖਸਰਾ ਨੰਬਰ ਲਿਖ ਕੇ ਵੀ ਮੇਰੀ ਇਹ ਹੈ, ਮੈਂ ਸਹਿਮਤ ਹਾਂ। ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਜਾਗਰੂਕ ਕਰਨਾ ਚਾਹਾਂਗਾ ਕਿ ਜਿਨ੍ਹਾਂ ਲੋਕਾਂ ਨੇ ਇੱਥੇ ਕਿਤੇ ਇੱਦਾਂ ਪੈਸਾ ਫਸਾ ਲਿਆ, ਉਹ ਵੀ ਆ ਕੇ ਆਪਣਾ ਇਤਰਾਜ਼ ਨਾਲ ਦੀ ਨਾਲ ਹੀ ਦਾਖਲ ਕਰਾਉਣ, ਤਾਂ ਕਿ ਅੱਜ ਉਹਨਾਂ ਦੀ ਅਗਰ ਜ਼ਮੀਨ ਲੈਣ ਲੱਗੇ ਆ ਤਾਂ ਸਰਕਾਰ ਇਹ ਕਹੇ ਵੀ ਪਹਿਲਾਂ ਇਹਨਾਂ ਦੇ ਪੈਸੇ ਆਪਾਂ ਵਾਪਸ ਕਰੀਏ, ਫਿਰ ਇਸ ਨੂੰ ਬਾਕੀ ਦੇ ਪੈਸੇ ਦਈਏ। ਤਾਂ ਇੱਕੋ ਇੱਕ ਬਚਾਅ ਇਸ ਤਰ੍ਹਾਂ ਦਾ ਹੈ। ਸੋ ਨਾਲ ਦੀ ਨਾਲ ਮੈਂ ਰਿਪੀਟ ਕਰਦਾ, ਅੰਡਰਲਾਈਨ ਕਰਦਾ ਇਸ ਗੱਲ ਨੂੰ ਬਈ ਸਿਰਫ ਜ਼ਮੀਨਾਂ ਵਾਲੇ ਆਪਣੀਆਂ ਜਿੱਥੇ ਸਹਿਮਤੀਆਂ ਦੇ ਰਹੇ ਆ, ਜਿਸ ਕਿਸੇ ਨਾਲ ਇਸ ਤਰ੍ਹਾਂ ਦੀ ਗੱਲ ਹੋਈ ਹੈ ਔਰ ਉਹ ਉਸ ਨੂੰ ਜ਼ਮੀਨ ਅਕਵਾਇਰ ਦੇ ਲੈਂਡ ਪੂਲਿੰਗ ਮਿਲਣ ਜਾ ਰਹੀ ਹੈ ਔਰ ਲੋਕਾਂ ਦੇ ਪੈਸੇ ਫਸੇ ਆ, ਉਹ ਸਭ ਤੋਂ ਪਹਿਲਾਂ ਅੱਗੇ ਆਉਣ, ਅੱਗੇ ਆ ਕੇ।
ਢੋਲ ਸਾਹਿਬ, ਮੈਨੂੰ ਇਹ ਦੱਸੋ ਵੀ ਜਦੋਂ ਖੇਤੀਬਾੜੀ ਵਾਲੀ ਜ਼ਮੀਨ 'ਤੇ ਮਕਾਨ ਉਸਰਦੇ ਨੇ, ਸਰਕਾਰਾਂ ਉੱਥੇ ਬਿਜਲੀ ਦਾ ਕਨੈਕਸ਼ਨ ਵੀ ਦੇ ਦਿੰਦੀਆਂ ਨੇ, ਪਾਣੀ ਦਾ ਕਨੈਕਸ਼ਨ ਵੀ ਦੇ ਦਿੰਦੀਆਂ ਨੇ, ਫਿਰ ਉੱਥੇ ਗਮਾਡਾ ਜਾਂ ਹੋਰ ਪ੍ਰਸ਼ਾਸਨ ਅੱਖਾਂ ਮੀਟੀ ਬੈਠਾ ਰਹਿੰਦਾ। ਜਿੰਨਾ ਉਸਾਰਨ ਵਾਲੇ ਨੇ ਓਨਾ ਜ਼ਿੰਮੇਵਾਰ ਪ੍ਰਸ਼ਾਸਨ ਨਹੀਂ ਗਾ, ਜਿਹੜੀ ਐਨਫੋਰਸਮੈਂਟ ਹੈ, ਜਿਨ੍ਹਾਂ ਦੀ ਡਿਊਟੀ ਹੈ ਵੀ ਖੇਤੀਬਾੜੀ ਵਾਲੀ ਜ਼ਮੀਨ 'ਤੇ ਉਸਾਰੀਆਂ ਨਾ ਹੋਣ।
ਹਾਂ, ਕਿਉਂਕਿ ਦੇਖੋ ਜਦੋਂ ਅਸੀਂ ਬਾਅਦ 'ਚ ਜਾਗਦੇ ਹਾਂ ਨਾ ਤਾਂ ਇਹ ਪ੍ਰੋਬਲਮਸ ਆਉਂਦੀਆਂ। ਬੰਦਾ ਇੱਕ ਬਣਾ ਰਿਹਾ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਬਣਨ ਤੋਂ ਬਾਅਦ ਉਹ ਤਿਆਰ ਵੀ ਹੋ ਜਾਂਦੀ ਹੈ। ਤਿਆਰ ਹੋਣ ਤੋਂ ਬਾਅਦ ਅਸੀਂ ਇਹ ਵੀ ਕਹਿ ਦਿੰਦੇ ਹਾਂ ਵੀ ਜਿਹੜਾ ਦਾ ਬਿਜਲੀ ਜਾਂ ਦਾ ਕਨੈਕਸ਼ਨ ਹੈ, ਪਾਣੀ ਦਾ ਹੋ ਗਿਆ, ਉਹ ਉਸ ਨੂੰ ਅਸੀਂ ਪੱਕੇ ਮੰਨ ਲਿਆ ਜਾਂਦਾ ਹੈ, ਭਾਵੇਂ ਉਹ ਗਲਤ ਤਰੀਕੇ ਨਾਲ ਬਣੀ ਹੈ। ਸੋ ਇਸ ਕਰਕੇ ਇਹ ਤਾਂ ਬਿਲਕੁਲ ਜਿਹੜਾ ਹੈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹ ਬਿਲਕੁਲ ਸ਼ੁਰੂ ਦੇ ਉੱਤੇ ਹੀ ਇਸ ਨੂੰ ਨੱਪਣਾ ਬਣਦਾ ਹੈ।
ਹੁਣ ਦੂਜੀ ਜਿਹੜੀ ਗੱਲ ਤੁਸੀਂ ਵੈਸੇ ਦੱਸ ਹੀ ਦਿੱਤੀ ਹੈ ਵੀ CLU ਤੋਂ ਬਿਨਾਂ ਜਿਹੜੇ ਬਿਲਡਰਾਂ ਨੇ ਪਲਾਟ ਜਿਹੜੇ ਨੇ ਬੁੱਕ ਕਰ ਲਏ ਨੇ, ਐਡਵਾਂਸ ਲੈ ਲਏ ਨੇ, ਹੁਣ ਉਹ ਵਿਚਾਰਿਆਂ ਨੂੰ ਇਹਦਾ ਮਤਲਬ ਆਬਜੈਕਸ਼ਨ ਲਿਖਾਉਣੇ ਪੈਣਗੇ ਜਾ ਕੇ।
ਚਾਹੀਦਾ, ਬਿਲਕੁਲ ਚਾਹੀਦਾ ਉਹਨਾਂ ਨੂੰ ਕਰਨਾ, ਬਿਲਕੁਲ ਕਰਨਾ ਚਾਹੀਦਾ। ਨਹੀਂ ਤਾਂ ਅੱਜ ਉਹ ਬੈਠੇ ਦੇਖਦੇ ਰਹਿਣਗੇ ਸਾਡਾ ਇਹ ਡਿਵੈਲਪ ਹੋਏਗਾ, ਕੱਲ੍ਹ ਨੂੰ ਉਸ ਨੂੰ ਅਗਰ ਲੈਂਡ ਪੂਲਿੰਗ ਦਾ, ਇਸ ਨੂੰ ਅਸੀਂ ਸਰਟੀਫਿਕੇਟ ਕਹਿੰਦੇ ਹਾਂ ਵੀ ਲੈਂਡ ਪੂਲਿੰਗ ਸਰਟੀਫਿਕੇਟ ਤੁਹਾਡੇ ਕਿੰਨੇ ਉਹ ਬਣ ਗਏ ਆ, ਵੀ ਕਿੰਨੇ ਤੁਹਾਡੇ ਪਲਾਟ ਹੋ ਗਏ, ਅਗਰ ਉਹਦੇ ਨਾਂ 'ਤੇ ਇਸ਼ੂ ਹੋ ਜਾਣਗੇ ਤਾਂ ਉਹ ਵਿਚਾਰੇ ਉਹਨਾਂ ਨੂੰ ਪੈਸੇ ਕੌਣ ਮੋੜੇਗਾ? ਸੋ ਇਸ ਕਰਕੇ ਉਹਨਾਂ ਨੂੰ ਇਹੀ ਮੇਰੀ ਤਾਂ ਅਪੀਲ ਹੈ ਕਿ ਉਹ ਆਪਣਾ ਇਤਰਾਜ਼ ਹੁਣੇ ਨੋਟ ਕਰਾਉਣ, ਅਗਰ ਉਹਨਾਂ ਨੂੰ ਲੱਗਦਾ ਜਿਹੜੇ ਖਸਰਾ ਨੰਬਰ ਦੇ ਉੱਤੇ ਅੱਜ ਨੋਟੀਫਿਕੇਸ਼ਨ ਆਈ ਹੈ ਔਰ ਉਹਨਾਂ ਨੂੰ ਲੱਗਦਾ ਪਤਾ ਕਰ ਲੈਣ ਉਹ, ਠੀਕ ਹੈ। ਕਈ ਗੱਲਾਂ ਇਹ ਹੁੰਦੀਆਂ, ਬਿਲਡਰ ਨੂੰ ਪਤਾ ਹੋ ਸਕਦਾ ਹੈ, ਮਹਿਕਮੇ ਨੂੰ ਪਤਾ ਹੋ ਸਕਦਾ, ਇੱਕ ਲੇਮੈਨ ਨੂੰ ਵਿਚਾਰੇ ਨੂੰ ਕੀ ਪਤਾ ਵੀ ਜਿਹੜਾ ਨੰਬਰ ਲਿਖਿਆ ਹੋਇਆ, ਮੈਨੂੰ ਆਪਣੀ ਜ਼ਮੀਨ ਦੇ ਨੰਬਰ ਨਹੀਂ ਯਾਦ।
ਬਿਲਕੁਲ ਠੀਕ।
ਤੇ ਇਸ ਕਰਕੇ ਵੀ ਉਹ ਕਿਹੜਾ ਨੰਬਰ ਇੱਦਾਂ ਵੀ ਹਾਊਸ ਨੰਬਰ ਵਾਲੇ ਨੰਬਰ ਹੈ, ਉਹ ਤਾਂ ਬਟਿਆਂ 'ਚ ਪਤਾ ਨਹੀਂ ਕਿਵੇਂ ਨੰਬਰ ਹੁੰਦੇ ਆ, ਇਸ ਕਰਕੇ ਕਿਸੇ ਨੂੰ ਨਹੀਂ ਪਤਾ ਹੋਣਾ। ਉਹ ਤਾਂ ਆ ਕੇ ਖੁਦ ਆ ਕੇ ਗਮਾਡਾ ਦੇ ਵਿੱਚ ਆ ਕੇ ਦੱਸੇ ਵੀ ਜੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਅਕਵਾਇਰ ਹੋ ਰਹੀ ਹੈ ਜਿਹੜੀ ਜ਼ਮੀਨ ਤੁਸੀਂ ਲੈ ਰਹੇ ਹੋ, ਉਹਦੇ ਵਿੱਚ ਅਸੀਂ ਵੀ ਪੈਸਾ ਲਾਇਆ ਹੋਇਆ, ਫਲਾਣੇ ਦੇ ਥਰੂ ਲਾਇਆ ਹੋਇਆ ਇਸ ਜ਼ਮੀਨ ਦੇ ਉੱਤੇ।
ਤੇ ਫਿਰ CLU ਲੈਣ ਤੋਂ ਬਿਨਾਂ ਕੋਈ ਬਿਲਡਰ ਇੱਦਾਂ ਪਲਾਟ ਵੇਚਦਾ, ਉਹ ਜਾਇਜ਼?
ਨਹੀਂ, ਉਹ ਤਾਂ ਬਿਲਕੁਲ ਬਹੁਤ ਵੱਡਾ ਸਜ਼ਾ ਦਾ ਭਾਗੀਦਾਰ ਹੈ ਉਹ ਬਿਲਕੁਲ। ਹੁਣ ਪਹਿਲਾਂ ਵੀ ਤੁਸੀਂ ਦੇਖੋ ਕਿੰਨੇ, ਮੈਂ ਨਾਂ ਕੀ ਲਵਾਂ, ਸਾਰੇ ਜਾਣਦੇ ਕਿੰਨੇ ਲੋਕ ਅੰਦਰ ਨੇ, ਉਹ ਇਸੇ ਗੱਲ ਕਰਕੇ ਅੰਦਰ ਨੇ ਨਾ, ਕਿਉਂਕਿ ਬਹੁਤ ਵੱਡਾ ਗੌਰਮੈਂਟ ਹੈ, ਉਹਨਾਂ ਨੇ ਰੇਰਾ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਅਥਾਰਟੀਜ਼ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਇੰਨਾ ਲੈਂਡ ਬੈਂਕ ਇਕੱਠਾ ਕੀਤਾ, ਲੋਕਾਂ ਤੋਂ ਪੈਸੇ ਇਕੱਠੇ ਕੀਤੇ।
ਹੂੰ ਹੂੰ ਓਕੇ।
ਅੱਜ ਉਹਨਾਂ ਕੋਲ ਇੰਨੀ ਜ਼ਮੀਨ ਵੀ ਹੈ ਕਿ ਉਹ ਲੋਕਾਂ ਦੇ ਪੈਸੇ ਵੇਚ ਕੇ ਦੇ ਸਕਦੇ ਹੈ, ਲੇਕਿਨ ਉਹ ਅੱਜ ਅੰਦਰ ਬੈਠੇ ਹੈ, ਇਸ ਕਰਕੇ ਲੋਕਾਂ ਦਾ ਪੈਸਾ ਉਸੇ ਤਰ੍ਹਾਂ ਮਰਿਆ ਪਿਆ।
ਹੂੰ ਹੂੰ ਪਰ ਇਹਦਾ ਮਤਲਬ ਆਮ ਲੋਕ ਤੇ ਬਹੁਤ ਪਰੇਸ਼ਾਨ ਹੋਣਗੇ ਇਸ ਨੋਟੀਫਿਕੇਸ਼ਨ।
ਬਿਲਕੁਲ। ਇੱਕ ਗੱਲ ਮੈਂ ਇਸ ਦੇ ਨਾਲ ਜੋੜਨੀ ਚਾਹੁੰਦਾ, ਪਹਿਲਾਂ ਰਾਈਡਰ ਲਾ ਦਿੰਦੇ ਹਾਂ ਕਿ ਬਹੁਤ ਅੱਛੇ ਡਿਵੈਲਪਰ ਵੀ ਨੇ, ਲੇਕਿਨ ਗਮਾਡਾ ਦੀ ਤੁਸੀਂ ਕੋਈ ਵੀ ਸਕੀਮ ਚੱਕ ਕੇ, ਗਮਾਡਾ ਮੀਨਸ ਅਥਾਰਟੀਜ਼ ਮੈਂ ਕਹਿੰਦਾ ਹੈ, ਚਾਹੇ ਉਹ ਜਲੰਧਰ ਹੈ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਪਟਿਆਲਾ ਹੈ, ਉਸ ਦੀ ਸੁਸਾਇਟੀ ਦੇ ਵਿੱਚ, ਉਸ ਦੇ ਪਲਾਟਾਂ ਦੇ ਵਿੱਚ ਪੈਸਾ ਲਾਉਣਾ ਫੇਰ ਵੀ ਬਾਕੀਆਂ ਨਾਲੋਂ ਸੇਫ ਹੈ, ਕਿਉਂਕਿ ਉਹ ਗੌਰਮੈਂਟ ਦੀ ਜ਼ਿੰਮੇਵਾਰੀ ਹੈ, ਗੌਰਮੈਂਟ ਦੀ ਜ਼ਿੰਮੇਵਾਰੀ ਹੈ।
ਹੂੰ
ਪਹਿਲਾਂ ਤਾਂ ਇਹ ਕੋਸ਼ਿਸ਼ ਕਰਨ ਸਾਰੇ ਵੀ ਪ੍ਰਾਈਵੇਟ ਅੱਛੇ ਬਿਲਡਰ ਹੈ ਜਿਹਦੀ ਅੱਛੀ ਰੈਪੂਟੇਸ਼ਨ ਹੈ, ਬਹੁਤ ਐਸੇ ਬਿਲਡਰ ਹੈ ਜਿਹਨੇ ਜਿੰਨਿਆਂ ਵੀ ਇੱਥੇ ਉਹ ਕੀਤਾ ਹੈ ਔਰ ਉਹ ਸਾਰੇ ਬੜੇ ਅੱਛੇ ਡਿਵੈਲਪ ਹੋਏ ਹੈ, ਬੜੇ ਅੱਛੇ ਮਾਹੌਲ ਦੇ ਵਿੱਚ ਲੋਕ ਰਹਿ ਰਹੇ ਹੈ, ਔਰ ਕੋਈ ਨਵਾਂ ਜਿਹੜਾ ਪਲੇਅਰ ਹੈ ਛੇਤੀ ਛੇਤੀ ਉਸ ਦੇ ਉੱਤੇ ਵਿਸ਼ਵਾਸ ਨਾ ਕਰਨ।
ਹੁਣ ਇਹ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਜਿਹੜੀ ਉਹ ਜ਼ਮੀਨ ਐਕਵਾਇਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਹੋਈ ਹੈ, ਉੱਥੇ ਕੋਈ ਉਸਾਰੀ ਕੰਸਟਰਕਸ਼ਨ ਹੋ ਸਕਦੀ?
ਨਹੀਂ, ਬਿਲਕੁਲ ਨਹੀਂ ਹੋ ਸਕਦੀ। ਇਹਦੇ 'ਚ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੇ ਸੈਕਟਰ ਸੀ ਪਹਿਲਾਂ ਪ੍ਰਾਈਵੇਟ ਨੂੰ ਦਿੰਦੇ ਰਹੇ, ਜਿੱਥੇ ਇੱਕ ਐਰੋਟ੍ਰੋਪਿਸ ਜਿਹੜੀ ਹੈ ਜਿਹਦੇ ਵਿੱਚ A B C D ਪਹਿਲਾਂ ਡਿਵੈਲਪ ਹੋ ਰਿਹਾ, E F G H I J, ਜਿਹਦੇ 'ਚ 35,000 3500 ਏਕੜ ਹੈ, ਉਹਦੇ 'ਚ ਪਹਿਲਾਂ ਹੀ ਇਹ ਡਿਕਲੇਅਰ ਸੀ ਵੀ ਕੋਈ ਪ੍ਰਾਈਵੇਟ ਪਲੇਅਰ ਉੱਥੇ ਨਹੀਂ ਜਾਏਗਾ, ਡਿਵੈਲਪਰ ਨਹੀਂ ਜਾਏਗਾ, ਜ਼ਮੀਨ ਨਹੀਂ ਦੇਈ ਜਾਏਗੀ, ਨਾ ਹੀ ਕੋਈ ਬੰਦਾ ਆਪ ਬਣਾਏਗਾ, ਉਸ 'ਤੇ ਚੈੱਕ ਹੈ। ਇਸ ਕਰਕੇ ਉਹਦੇ 'ਚ ਕੋਈ ਇਸ ਤਰ੍ਹਾਂ ਦੀ ਪਹਿਲਾਂ ਡਿਵੈਲਪਮੈਂਟ ਹੋਈ ਵੀ ਨਹੀਂ।
ਓਕੇ।
ਮਤਲਬ ਉੱਥੇ ਰੋਕੀ ਗਈ ਹੈ, ਜੇ ਨੀਅਤ ਉਹ ਹੋਵੇ ਤਾਂ ਰੋਕੀ ਜਾ ਸਕਦੀ ਹੈ, ਉੱਥੇ ਰੁਕੀ ਹੋਈ ਹੈ, ਉੱਥੇ ਕੋਈ ਵੀ ਇੱਕ ਇੰਚ ਵੀ ਕੋਈ ਕਿਸੇ ਨੇ ਐਕਸਟਰਾ ਨਹੀਂ ਬਣਾਇਆ।
ਪਰ ਇੱਕ ਗੱਲ ਤਾਂ ਬੜੀ ਸਾਫ਼ ਨਾ ਵੀ ਜਿਨ੍ਹਾਂ ਨੇ ਇੱਦਾਂ ਪਲਾਟ ਬੁੱਕ ਕੀਤੇ ਨੇ ਜਾਂ ਜਿਨ੍ਹਾਂ ਨੇ ਮਕਾਨ ਬਣਾਏ ਨੇ, ਇੱਕ ਵਾਰੀ ਤੇ ਉਹਨਾਂ ਦੀ ਨੀਂਦ ਹਰਾਮ ਹੋ ਗਈ ਨਾ।
ਨਹੀਂ ਨਹੀਂ, ਬਿਲਕੁਲ। ਦੇਖੋ, ਜਦੋਂ ਇੱਕ ਜ਼ਮੀਨ ਉੱਥੇ ਕੀ ਹੈ, ਪਹਿਲਾਂ ਹੋ ਸਕਦਾ ਹੌਲੇ ਹੌਲੇ ਉਹ ਬੰਦਾ ਕਿਸੇ ਤਰ੍ਹਾਂ ਅਪਰੂਵ ਕਰਾਉਂਦਾ ਹੈ, ਉਹ ਕਰਦਾ ਹੈ ਤਾਂ ਦਿਲਾਸਾ ਦਿੰਦਾ ਹੈ, ਪਰ ਜਦੋਂ ਅੱਜ ਉਹ ਐਗਰੀਕਲਚਰ ਨੰਬਰ ਦੇ ਵਿੱਚ ਪੈ ਕੇ ਅਕਵਾਇਰ ਹੋਣ ਜਾ ਰਹੀ ਹੈ ਜਾਂ ਉਹਦੀ ਲੈਂਡ ਪੂਲਿੰਗ ਵਾਸਤੇ ਨੋਟਿਸ ਆ ਗਿਆ ਹੋਇਆ, ਫਿਰ ਤਾਂ ਉਹਨਾਂ ਨੂੰ ਜਾਗਣਾ ਚਾਹੀਦਾ ਨਾ।
ਉਹਦੀ ਰਜਿਸਟਰੀ 'ਚ ਲਿਖਿਆ ਵੀ ਇਹ ਖੇਤੀਬਾੜੀ ਵਾਲੀ ਜ਼ਮੀਨ ਹੈ।
ਹਾਂ ਹਾਂ ਤੇ ਔਰ ਖੇਤੀਬਾੜੀ ਨੂੰ ਇਹਦੇ 'ਚ ਜਿਹੜੀ ਸਾਡਾ ਰੈਵਨਿਊ ਹੈ ਨਾ, ਰੈਵਨਿਊ ਦੇ ਵਿੱਚ ਇੱਕ ਲਾਅ ਹੈ ਕਿ ਅਗਰ ਤੁਸੀਂ ਜਿਸ ਚੀਜ਼ ਦੀ ਤੁਹਾਡੀ ਲੈਂਡ ਹੈ, ਅਗਰ ਹੋਰ ਟਾਈਪ ਦੇ ਵਿੱਚ ਵੇਚੋਗੇ, ਉਹ ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡਾ ਜੁਰਮ ਹੈ, ਕੈਦ ਹੈ ਉਹਦੇ 'ਚ। ਮੰਨ ਲਓ ਐਗਰੀਕਲਚਰ ਵਾਲੀ ਨੂੰ ਤੁਸੀਂ ਹਾਊਸਿੰਗ ਕਹਿ ਕੇ ਵੇਚ ਦੋਗੇ, ਹੋਵੇ ਉਹ ਐਗਰੀਕਲਚਰ, ਉਹਨੂੰ ਹਾਊਸਿੰਗ ਕਹਿ ਕੇ ਤੁਸੀਂ ਵੇਚ ਦੋ ਜਾਂ ਰਜਿਸਟਰੀ ਕਰਾ ਦੋ, ਉਹ ਬਹੁਤ ਵੱਡਾ ਅਪਰਾਧ ਹੈ।
ਹੂੰ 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 ਜੀ।
228 ਸਮਥਿੰਗ ਉਹਦੀ ਧਾਰਾ ਹੈ ਜਿਹੜੀ ਉਹਦੇ 'ਚ ਬਹੁਤ ਵੱਡੀ ਸਜ਼ਾ ਹੈ।
ਚੰਡੀਗੜ੍ਹ 'ਚ ਆਪਾਂ ਦੇਖਦੇ ਹਾਂ ਤਕਰੀਬਨ ਮਹੀਨੇ 'ਚ 2-4 ਵਾਰੀ ਚੰਡੀਗੜ੍ਹ ਪ੍ਰਸ਼ਾਸਨ ਬੁਲਡੋਜ਼ਰ ਚਲਾਉਂਦੀ ਹੈ। ਉਹਦਾ ਇਹੀ ਹੈ ਵੀ ਲਾਲ ਡੋਰੇ ਤੋਂ ਬਾਹਰ ਖੇਤੀਬਾੜੀ ਵਾਲੀ ਜ਼ਮੀਨ ਤੇ ਉਸਾਰੀ ਕਰ ਲਈ।
ਹਾਂ, ਉੱਥੇ ਵੀ ਚੰਡੀਗੜ੍ਹ 'ਚ ਵੀ ਇੱਕ ਦੋ ਕੰਮ ਹੋਣ ਵਾਲੇ ਆ। ਮੈਂ ਥੋੜ੍ਹੀ ਦੇਰ ਪਹਿਲਾਂ ਕੋਈ ਸਾਡੀ ਮੀਟਿੰਗ ਹੋਈ ਸੀ, ਮੈਂ ਹਾਊਸਿੰਗ ਬੋਰਡ ਦਾ ਵੀ ਡਾਇਰੈਕਟਰ ਹਾਂ। ਮੈਂ ਐਡਵਾਈਜ਼ਰ ਸਾਹਿਬ ਨੂੰ ਇਹ, ਹਾਂਜੀ, ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਬਹੁਤ ਥੋੜ੍ਹੀ ਲੈਂਡ ਹੈ, ਤੁਸੀਂ ਲੈਂਡ ਪੂਲਿੰਗ ਦੇ ਕੇ ਆਪਣੇ ਕਬਜ਼ੇ 'ਚ ਕਰ ਲਓ।
ਚੰਡੀਗੜ੍ਹ ਹਾਊਸਿੰਗ। ਓਕੇ।
ਜਦੋਂ ਪ੍ਰਾਈਵੇਟ ਬੰਦੇ ਕੋਲ ਹੋਏਗੀ, ਉਹ ਕਿਰਾਏ 'ਤੇ ਝੁੱਗੀਆਂ ਵਾਲਿਆਂ ਨੂੰ ਵੀ ਕਿਰਾਏ 'ਤੇ ਦੇ ਦਿੰਦਾ ਚੰਡੀਗੜ੍ਹ 'ਚ, ਵੀ ਆਪੇ ਸਰਕਾਰ ਉਹ ਹਟਾਏਗੀ, ਸਾਨੂੰ ਕੀ ਹੈ।
ਹੂੰ
ਪ੍ਰਾਈਵੇਟ ਦੇ ਉੱਤੇ ਵੀ ਝੁੱਗੀਆਂ ਬਣ ਰਹੀਆਂ ਉੱਥੇ, ਸਰਕਾਰੀ ਦੇ ਉੱਤੇ ਵੀ ਬਣ ਰਹੀਆਂ। ਜੇ ਸਾਰਿਆਂ ਨੂੰ ਉਹ ਆਪਣੇ ਕਬਜ਼ੇ 'ਚ ਕਰਕੇ ਵੇਚ ਕੇ ਲੈਂਡ ਪੂਲਿੰਗ ਦੇ ਕੇ, ਪੈਸਾ ਵੀ ਨਹੀਂ ਦੇਣਾ ਪਏਗਾ, ਲੈਂਡ ਪੂਲਿੰਗ ਕਰਕੇ ਉਹ ਲੈ ਲੈਂਦੀ ਆ, ਉਸ ਦੀ ਫੈਂਸਿੰਗ ਕਰ ਲਵੇ, ਉਹ ਕਹਿੰਦੇ ਜਦੋਂ ਲੋੜ ਹੈ ਉਦੋਂ ਉਸ ਨੂੰ ਯੂਜ਼ ਕਰ ਲਵੇ। ਉੱਥੇ ਵੀ ਖਾਮ ਖਾਮ ਇੰਨਾ ਉਸ 'ਤੇ ਮੈਨ ਪਾਵਰ ਲਗਾਈ ਜਾਂਦੀ ਹੈ ਜਦੋਂ ਨਜਾਇਜ਼ ਕਬਜ਼ੇ ਹੁੰਦੇ ਹੈ, ਔਰ ਬਹੁਤ ਸਾਰੀਆਂ ਐਸੀਆਂ ਵੀ ਜਿਹੜੀਆਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਵੀ ਰੈਗੂਲਰ ਕਰਨੀਆਂ ਪਈਆਂ।
ਓਕੇ, ਮਿਹਰਬਾਨੀ, thank you.
ਹੂੰ।
ਸੋ ਅੱਜ ਦੇ ਪ੍ਰੋਗਰਾਮ 'ਚ ਇਹ ਦੱਸਣ ਦਾ ਯਤਨ ਕੀਤਾ ਵੀ ਲੈਂਡ ਪੂਲਿੰਗ ਤਹਿਤ ਪੰਜਾਬ ਸਰਕਾਰ ਨੇ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਉਹਦੇ 'ਚ ਜਿਹੜੇ ਸਵਾਲ ਉੱਠੇ ਨੇ ਉਹਨਾਂ ਦੇ ਜਵਾਬ ਕੀ ਨੇ।